ਅੱਜ ਪੰਜਾਬ ਦੇ ਲੋਕਤੰਤਰ ਲਈ ਬਹੁਤ ਵੱਡਾ ਦਿਨ ਹੈ ਅੱਜ 13 ਦੀਆਂ 13 ਲੋਕ ਸਭਾ ਸੀਟਾਂ ਤੇ VOTING ਹੋ ਰਹੀ ਹੈ ਔਰ ਪੰਜਾਬ ਦੀ ਜਿਹੜੀ VOTING ਦੀ ਹਿਸਟਰੀ ਰਹੀ ਹੈ ਉਹ ਇਹੀ ਕਹਿੰਦੀ ਹੈ ਕਿ ਪੰਜਾਬ ਦੇ ਲੋਕ ਭਾਰੀ ਗਿਣਤੀ ਚ ਆ ਕੇ ਆਪਣੇ ਵੋਟ ਦੇ ਅਧਿਕਾਰ ਦਾ ਇਸਤੇਮਾਲ ਕਰਦੇ ਨੇ ਮਤਲਬ 70% ਤੋਂ ਵੀ ਉੱਪਰ 75 ਤੋਂ ਵੀ ਉੱਪਰ 80 ਤੋਂ ਵੀ ਉੱਪਰ ਜਿਹੜੀ ਦੇਖੀ ਗਈ ਹੈ ਸੋ ਪੰਜਾਬ ਦੇ ਲੋਕ ਅਵੇਅਰ ਲੋਕ ਨੇ ਚੇਤਨ ਲੋਕ ਨੇ ਇਹ ਜਿਹੜਾ ਵੋਟਰ ਕਾਰਡ ਹੈ ਇਹ ਸਾਨੂੰ ਸ਼ਹੀਦਾਂ ਨੇ ਆਪਣਾ ਖੂਨ ਦੇ ਕੁਰਬਾਨੀਆਂ ਦੇ ਕੇ ਲੈ ਕੇ ਦਿੱਤਾ ਸੋ ਇਹਨੂੰ ਇਸਤੇਮਾਲ ਜ਼ਰੂਰ ਕਰਨਾ ਚਾਹੀਦਾ ਮੈਂ ਤੁਹਾਡੇ ਜ਼ਰੀਏ ਸਾਰੇ ਪੰਜਾਬੀਆਂ ਨੂੰ ਬੇਨਤੀ ਕਰੂੰਗਾ ਕਿ ਕੋਈ ਗੱਲ ਨਹੀਂ ਇੱਕ ਦਿਨ ਗਰਮੀ ਝੱਲ ਲਾਂਗੇ ਪਰ ਇਹ ਗਰਮੀ ਜਿਹੜੀ ਇੱਕ ਦਿਨ ਦੀ ਵੀ ਤੁਹਾਡੇ ਬੱਚਿਆਂ ਦਾ ਭਵਿੱਖ ਜਿਹੜਾ ਹੈ ਉਨ ਬਦਲ ਸਕਦੀ ਹੈ ਕਿਉਂਕਿ ਫਿਰ ਬਾਅਦ ਚ 5 ਸਾਲ ਗਾਣਾ ਕੱਢਣ ਦਾ ਕੋਈ ਫਾਇਦਾ ਨਹੀਂ ਕਿ ਆ ਸਰਕਾਰ ਆ ਗਈ ਹੋਜੀ ਸਰਕਾਰ ਆ ਗਈ ਉਹ ਸਰਕਾਰ ਨੂੰ ਚੁਣਨ ਦੇ ਵਿੱਚ ਹਿੱਸੇਦਾਰ ਜ਼ਰੂਰ ਬਣੋ ਆਪਣਾ ਮਤ ਦਾ ਅਧਿਕਾਰ ਮਤਦਾਨ ਕਹਿੰਦੇ ਐ ਮਤ ਹੋ ਗਿਆ ਅਕਲ ਆਪਣੀ ਅਕਲ ਦਾ ਦਾਨ ਹੈ ਕਿ ਮੈਂ ਆਪਣਾ ਆਪਣੀ ਮਤ ਜਿਹੜੀ ਆ ਉਹ ਐਸੋ ਉਮੀਦਵਾਰ ਨੂੰ ਦਾਨ ਕਰਨ ਲੱਗਿਆਂ ਤਾਂ ਕਿ ਇਹ ਕੰਮ ਕਰੇ ਸਾਡੇ ਲਈ ਕੰਮ ਕਰੇ ਸੋ ਚੰਗੇ ਬੰਦਿਆਂ ਨੂੰ ਚੁਣੋ ਇਹੀ ਕਹੂੰਗਾ ਮੈਂ ਜਿਹੜੇ ਤੁਹਾਡੇ ਦੁੱਖਾਂ ਸੁੱਖਾਂ ਚ ਸਹਾਇ ਹੁੰਦੇ ਹੋਣ ਤੁਹਾਡੇ ਵਿੱਚ ਰਹਿੰਦੇ ਹੋਣ ਜਿਨ੍ਹਾਂ ਨੇ ਆਪਣੇ ਪਿੰਡੇ ਤੇ ਗਰੀਬੀਆਂ ਹੰਡਾਈਆਂ ਹੋਣ ਆਮ ਘਰਾਂ ਦੇ ਵਿੱਚ ਰਹਿ ਕੇ ਜਿਨ੍ਹਾਂ ਨੇ ਸਾਰੀਆਂ ਦੁਸ਼ਵਾਰੀਆਂ ਚੱਲੀਆਂ ਹੋਣ ਜਦੋਂ ਜਦੋਂ ਉਹ ਹਜੇ ਬੰਦੇ ਵਿਧਾਨ ਸਭਾ ਦੀਆਂ ਜਾਂ ਪਾਰਲੀਮੈਂਟ ਦੀਆਂ ਪੌੜੀਆਂ ਚੜਦੇ ਆ ਫਿਰ ਕਾਨੂੰਨ ਵੀ ਅੰਦਰੋਂ ਹਜੇ ਜੀ ਬਣ ਕੇ ਆਉਂਦੇ ਆ ਸੋ ਮੈਂ ਅੱਜ ਆਪਣੀ ਪਤਨੀ ਡਾਕਟਰ ਗੁਰਪ੍ਰੀਤ ਕੌਰ ਨਾਲ ਬੋਡ ਦੇ ਦਰਕਾਰ ਦਾ ਇਸਤੇਮਾਲ ਕੀਤਾ ਪਹਿਲਾਂ ਮੇਰੀ ਵੋਟ ਮਹੱਲੀ ਹੁੰਦੀ ਸੀ ਰਸੀ ਸਗਰੂਰ ਬਣਾਈ ਹੈ ਸੋ ਪਹਿਲੀ ਵਾਰ ਮੈਂ ਇਥੇ ਬੋਟ ਪੋਣ ਆਇਆ ਤੇ ਬਾਕੀ ਮੈਨੂੰ ਉਮੀਦ ਹੈ ਕਿ ਭਾਵੇਂ ਸ਼ਹਿਰੀ ਇਲਾਕੇ ਨੇ ਭਾਵੇਂ ਪਿੰਡੂ ਨੇ ਭਾਵੇਂ ਕਸਬਿਆਂ ਨੇ ਪੰਜਾਬ ਦੇ ਵਿੱਚ ਬਹੁਤ ਭਾਰੀ VOTING ਹੋਊਗੀ ਤੇ ਉਸ ਭਾਰੀ VOTING ਦਾ ਪੂਰੇ ਦੇਸ਼ ਨੂੰ ਇੱਕ ਮੈਸੇਜ ਵੀ ਜਾਊਗਾ ਕਿ ਪੰਜਾਬੀ ਇਹੋ ਜੀ ਜਿਹੜੀ ਕੌਮ ਹੈ ਪੰਜਾਬ ਦੇ ਇੱਕ ਇਹੋ ਜਿਹੇ ਲੋਕ ਨੇ ਜਿਹੜੇ ਆਪਣੇ ਅਧਿਕਾਰਾਂ ਦਾ ਇਸਤੇਮਾਲ ਕਰਨਾ ਜਾਣਦੇ ਨੇ ਜੇ ਹਰ ਇਨਕਲਾਬ ਨੂੰ ਲੀਡ ਕਰਨਾ ਜਾਣਦੇ ਨੇ अपने इस्तेमाल करना चाहिए बिल्कुल बिल्कुल कोई बात नहीं पंजाबियों के लिए गर्मी कोई खास ऐसी नहीं मैंने रखती क्योंकि हम लोग खेतों में काम करके आए हैं हम लोग अड़तालीस 50 डिग्री में तो आमतौर पर ही घूमते रहते हैं तो मेरे ख्याल में 70 परसेंट से ज्यादा पचहत्तर परसेंट से भी ज्यादा वोटिंग की उम्मीद है तो एक घंटे में दस परसेंट हो गई है इस बूथ पे तो एक घंटे में दस परसेंट हो गई है तो इसका मतलब अगर थोड़ा एक बजे दो बजे थोड़ा स्लो भी हो गया तो चार पांच बजे फिर आप होगा तो सत्तर से अस्सी की तरफ जा रहा है जी आप खुद लाइन में लगकर वोट डालने के लिए गए वोट की की कीमत तो जो मेरे सामने लाइन में खड़ा है उसकी भी वही है ना वोटर कार्ड तो उसके पास भी वही है मेरे पास भी वही है ਤੋ ਲਾਈਨ ਮੇ ਲੱਗਨੇ ਮੇ ਕੋਈ ਹਰਜ ਨਹੀਂ ਹੈ। ਬੀਵੀ ਪੈਟ ਕਾ ਬੀਵੀ ਪੈਟ ਕਾ ਕੋਈ ਇਸ਼ੂ ਥਾ। ਬੀਵੀ ਪੈਟ ਦਾ ਕੋਈ ਇਸ਼ੂ ਸੀਗਾ। ਉਹ ਉਹਨਾਂ ਨੇ ਚੇਂਜ ਕਰ ਦਿੱਤਾ। ਸਰ 13 ਦੀ 13 ਹੌਟ ਨੇ। ਕਿਉਂਕਿ ਇਹ ਦੇਸ਼ ਦੇਸ਼ ਦੀ ਸਰਕਾਰ ਬਣਾਉਣੀ ਹੈ। ਕੱਲੇ ਸੰਗਰੂਰ ਨੇ ਨਹੀਂ 13 ਦੀ 13 ਹੌਟ ਨੇ। ਔਰ 13 ਦੀ 13 ਸਾਡੇ ਲਈ ਅੱਜ ਤਾਂ ਵੈਸੇ ਹੀ ਹੌਟ ਡੇ ਹੈ। ਠੀਕ ਹੈ ਨਾ। ਤਾਂ ਫਿਰ ਕੋਈ ਵੀ ਸੀਟ ਕੋ ਐਸੇ ਮੈਨੇ ਨਹੀਂ ਰੱਖਦੀ ਵੀ ਆ ਤਾਂ ਕੋਈ ਗੱਲ ਨਹੀਂ ਤਾਂ ਆ ਗਈ ਜਾਇ ਇੱਥੇ ਘੱਟ ਮਿਹਨਤ ਕਰੋ। ਮੈਂ 122 ਰੈਲੀਆ ਕੀਤੀ ਹੈ। ਜਿਲੇ ਪੱਤੀ ਦਿਨ ਚ ਮੈਂ ਕੋਈ ਇਹ ਹਲਕਾ ਨਹੀਂ ਏ ਇਦਾਂ ਲਿਆ ਕੇ ਨਹੀਂ ਨਹੀਂ ਇੱਥੇ ਤਾਂ ਚਲੋ ਜਿੱਤੇ ਹੀ ਪਏ ਆ ਜਾਂ ਫਲਾਣਾ ਨੂਰ ਜਿੰਨੇ ਚ ਰੀਬਨ ਚ ਨਹੀਂ ਵਜਦੇ ਉਹਨਾਂ ਚ ਪਿੱਛੇ ਮੁੜ ਕੇ ਨਹੀਂ ਕਹਿੰਦੇ ਦੇਖਣਾ ਚਾਹੀਦਾ ਆਪਣੇ ਵੱਲੋਂ ਐਫਰਟ ਕੀਤੀ ਐ ਪੋਜ਼ਿਟਿਵ ਕਮੈਂਟ ਕਰਾਂ ਮੈਂ ਪੋਜ਼ਿਟਿਵ ਕੈਂਪੇਨ ਕਰਾਂ ਮੈਂ ਆਪਣੇ ਕੰਮਾਂ ਦੀ ਮੈਂ ਆਪਣੇ ਬਿਜਲੀ ਦੇ ਆਪਣੇ ਪਾਣੀ ਦੇ ਆਪਣੇ ਨੌਕਰੀਆਂ ਦੇ ਜਿੰਨੇ ਵੀ ਕੰਮ ਕੀਤੇ ਮੈਂ ਉਹਨਾਂ ਦੇ ਨਾਂ ਤੇ ਵੋਟ ਮੰਗੀ ਐ ਇੱਕ ਵੀ ਤੁਸੀਂ ਦੇਖ ਲਓਗੇ ਕਿ ਮੇਰੀ ਕੋਈ ਸ਼ਿਕਾਇਤ ਇਲੈਕਸ਼ਨ ਕਮਿਸ਼ਨ ਕੋਲੇ ਕਿ ਮੇਰੇ ਕੋਈ ਲੂਸ ਟਾਕ ਹੋ ਗਈ ਜਾਂ ਮੈਂ ਕੁਝ ਕੋਈ ਗਲਤ ਕਰਤਾ ਮੈਂ ਬਿਲਕੁਲ ਚੋਣ ਜਾਬਤੇ ਦੇ ਵਿੱਚ ਰਹਿ ਕੇ ਕੰਮ ਕੀਤਾ ਜੇ ਕਿਤੇ ਇੱਕ ਦਿਨ 9:50 ਹੋ ਗਏ ਸੀ ਅਸੀਂ 9:52 ਤੇ ਕਬ ਬੰਦ ਕਰਤਾ ਸਪੀਕਰ ਕਿਉਂਕਿ 10:00 ਵਜੇ ਤੋਂ ਪਹਿਲਾਂ ਪਹਿਲਾਂ ਖਤਮ ਕਰਨਾ ਹੁੰਦਾ ਸੋ ਕਦੇ ਵੀ ਅਸੀਂ ਕੋਈ ਇਸ ਤਰ੍ਹਾਂ ਦਾ ਜਿਹੜਾ ਚੋਣ ਜਾਬਤਾ ਛੋੜਨ ਦੀ ਕੋਸ਼ਿਸ਼ ਨਹੀਂ ਕੀਤੀ ਅੱਜ ਵੀ ਮੈਂ ਇਹੀ ਬੇਨਤੀ ਕਰੂੰਗਾ ਜਿੰਨੇ ਵੀ ਇੱਥੇ ਆਉਣਗੇ ਤੁਹਾਨੂੰ ਵੀ ਬੇਨਤੀ ਕਰੂੰਗਾ ਕੋਈ ਇਹੋ ਜਿਹਾ ਸਵਾਲ ਨਾ ਪੁੱਛ ਲਿਓ ਕਿ ਨੂੰ ਵੋਟ ਪਾ ਕੇ ਆਇਓ ਜੀ ਫਿਰ ਉਹ ਤਾਂ ਫਿਰ ਅੱਜ ਸ਼ਾਮ ਤੋਂ ਬਾਅਦ ਤੁਸੀਂ ਐਗਜ਼ਿਟ ਪੋਲ ਕਰੋਗੇ ਪਰ ਸੋਚ ਚੋਥੀ ਦਿਨ ਬਾਅਦ ਪਤਾ ਲੱਗ ਜੂਗਾ ਕਿ ਕਿਹਨੇ ਕਿਹਨੂੰ ਪਾਈ ਹੈ ਸੋ ਬਸ ਮੈਂ ਇਹੀ ਬੇਨਤੀ ਕਰੂੰਗਾ ਕਿ VOTING ਜ਼ਰੂਰ ਕਰੋ ਔਰ ਪਰਸੈਂਟੇਜ ਜਿਹੜੀ ਪੰਜਾਬ ਦੀ ਉਹ ਦੇਸ਼ ਦੇ ਵਿੱਚ ਸਭ ਤੋਂ ਉਪਰ ਹੋਣੀ ਚਾਹੀਦੀ ਹੈ ਮੈਡਮ ਤੁਸੀਂ ਬੋਲੋ ਜਿਹੜੀ ਪਾਰਟੀ ਸੱਤਾ ਕਰੇ ਉਹਦਾ ਮੈਂ ਕਿਹਾ ਅੱਛੀ ਵੋਟ ਪਾਉਣ ਆਏ ਹੋਏ ਲੀਡਰਸ ਜਾਂਦਰ ਵੋਟ ਪਾਉਣ ਨਹੀਂ ਆਉਂਦੀ ਗਰਮੀ ਕਰਕੇ ਤੁਸੀਂ ਅਪੀਲ ਕਿਸ ਤਰ੍ਹਾਂ ਕਰੋਗੇ ਨੇ ਕੋ ਮੇਰਾ ਲੇਡੀਜ਼ ਨੂੰ ਇਹੀ اپੀਲ ਹੈ ਕਿ ਸਭ ਤੋਂ ਜ਼ਿਆਦਾ ਵੋਟ ਆਪਾਂ ਪਾ ਕੇ ਦਿਖਾਈਏ ਪਹਿਲਾਂ ਯੂਜੂਲੀ ਸੋਨਾਂ ਨੂੰ ਆਉਂਦਾ ਕਿ ਲੇਡੀਜ਼ ਦੀ ਪੋਲਿੰਗ ਕੱਟ ਹੋਈ ਹੈ ਸੋ ਇਸ ਵਾਰ ਲੇਡੀਜ਼ ਗਰਮੀ ਗੁਰਮੀ ਨਾ ਮੰਨਣ ਤੇ ਵੱਧ ਤੋਂ ਵੱਧ ਪੋਲਿੰਗ ਆ ਕੇ ਕਰਨ ਤੇ ਆਪਾਂ ਵੀ ਇਤਿਹਾਸ ਬਦਲੀਏ ਸਰ ਜੀ ਆਪਾਂ ਪੂਰਾ ਯੋਗਦਾਨ ਪਾਈਏ ਇੱਕ ਨਵੀਂ ਸਰਕਾਰ ਨੂੰ ਇੱਕ ਚੰਗੀ ਸਰਕਾਰ ਨੂੰ ਜਿਹੜਾ ਚੁਣੀਏ ਜਿਹੜਾ ਆਪਣੇ ਲਈ ਕੰਮ ਕਰ ਸਕੇ ਨਾਲੇ ਵੀ ਹੈ ਨਾ ਲੇਡੀਜ਼ ਲਈ ਵੋਟ ਪਾਉਣਾ ਜ਼ਰੂਰੀ ਹੈ ਇਸ ਕਰਕੇ ਵੀ ਜ਼ਿਆਦਾ ਕਿਉਂਕਿ ਸਭ ਤੋਂ ਵੱਧ ਮਹਿੰਗਾਈ ਤੋਂ ਪ੍ਰਭਾਵਿਤ ਲੇਡੀਜ਼ ਹੁੰਦੀਆਂ ਉਹਨਾਂ ਨੂੰ ਸਭ ਕੁਝ ਪਤਾ ਹੁੰਦਾ ਚੁੱਲ੍ਹੇ ਦੀਆਂ ਜਿਹੜੀਆਂ ਜਿਹੜੀਆਂ ਚ ਉਹਨਾਂ ਦਾ ਰੀਡ ਕੀ ਹੈ ਚੁੱਲਾ ਚੱਲ ਕਿਵੇਂ ਰਿਹਾ ਹੈ ਜੈਂਟਸ ਨੇ ਤਾਂ ਆ ਕੇ ਕਹਿ ਰਹੇ ਨਾ ਕੀ ਬਣਿਆ ਅੱਜ ਤੋ ਉਹਨੇ ਬਣਾਇਆ ਕਿਵੇਂ ਇਹ ਤਾਂ ਫਿਰ ਉਹਨੂੰ ਪਤਾ ਨਾ ਸੋ ਲੇਡੀਜ਼ ਨੂੰ ਜ਼ਿਆਦਾ ਮੈਂ ਕਹਿੰਦਾ ਆ ਕੇ VOTING ਕਰਨੀ ਚਾਹੀਦੀ ਹੈ ਵਿਕਾਸ ਲਈ ਜਾਂ ਆਪਣੇ ਘਰ ਦੀ ਜਿਹੜੀ ਹੈ ਕਬੀਲਦਾਰੀ ਨੂੰ ਲਈ ਤੇ ਚਾੜਨ ਲਈ ਠੀਕ ਹੈ ਨਾ ਸੋ ਪੋਜ਼ਿਟਿਵ VOTING ਕਰਨੀ ਚਾਹੀਦੀ ਹੈ